ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਕਰਾਂਗੇ, ਪੰਜਾਬ ਬੋਰਡ ਦੀ ਕਿਤਾਬ ਹੈ ਐਸਐਸਟੀ ਦੀ, ਤੇ ਅੱਜ ਅਸੀਂ ਕਰਾਂਗੇ ਇਤਿਹਾਸ ਦਾ ਚੈਪਟਰ ਨੰਬਰ ਨੌਂ, ਲੈਸਨ ਨੰਬਰ ਨੌਂ ਕਰਾਂਗੇ। ਲੈਸਨ ਦਾ ਨਾਮ ਹੈ ਜੀ ਪ੍ਰਸ਼ਾਸਨਿਕ ਬਣਤਰ, ਬਸਤੀਵਾਦ ਸੈਨਾ ਅਤੇ ਸਿਵਲ ਪ੍ਰਸ਼ਾਸਨ ਦਾ ਵਿਕਾਸ। ਤੇ ਅਸੀਂ ਅੱਜ ਕਰਨ ਜਾ ਰਹੇ ਹਾਂ ਇਸ ਚੈਪਟਰ ਦਾ ਅਸੀਂ ਅੱਜ ਇਸ ਚੈਪਟਰ ਦੇ ਕਰਨ ਜਾ ਰਹੇ ਹਾਂ ਜੀ ਐਮਸੀਕਿਊ। ਅਸੀਂ ਐਮਸੀਕਿਊ ਕਰਨ ਜਾ ਰਹੇ ਹਾਂ ਇਹਦੇ। ਤੇ ਬਾਕੀ ਜੇ ਮੇਨਲੀ ਆਪਾਂ ਥੋੜੀ ਜਿਹੀ ਡਿਸਕਸ ਕਰ ਲਈਏ ਇਸ ਲੈਸਨ ਦੇ ਬਾਰੇ, ਤੇ ਇਸ ਲੈਸਨ ਦੇ ਵਿੱਚ ਆਪਾਂ ਪਿੱਛੇ ਪੜ੍ਹ ਕੇ ਆਏ ਸੀ Establishment of British India Company, East India Company, ਕਿ ਭਾਰਤ ਦੇ ਵਿੱਚ ਜਿਹੜੇ ਸੀਗੇ ਉਹ ਈਸਟ ਇੰਡੀਆ ਕੰਪਨੀ ਨੇ ਆਪਣੀ ਸਥਾਪਨਾ ਕਿਵੇਂ ਕੀਤੀ, ਕਿਵੇਂ ਆਪਣੇ ਪੈਰ ਪਸਾਰ ਲਏ, ਹਨਾ। ਤੇ ਉਹਦੇ 'ਚ ਤਾਂ ਸਾਨੂੰ ਪਤਾ ਹੀ ਹੈ ਕਿ ਵਪਾਰ ਕਰਨ ਲਈ ਉਹ ਇੱਧਰ ਆਏ। ਫਿਰ ਉਸ ਤੋਂ ਬਾਅਦ ਉਹਨਾਂ ਦੀਆਂ ਆਪਸ ਦੇ ਵਿੱਚ ਡੱਚ, ਪੁਰਤਗਾਲੀ, ਡੱਚ, then ਫਰਾਂਸੀਸੀ ਤੇ ਅੰਗਰੇਜ਼, ਇਹਨਾਂ ਚਾਰਾਂ ਦੀ ਜਿਹੜੀ ਸੀ ਆਪਸ ਦੇ ਵਿੱਚ ਲੜਾਈ ਹੋਈ। ਫਿਰ ਇਹਨਾਂ ਦੀ ਲੜਾਈ ਹੋਣ ਤੋਂ ਬਾਅਦ ਜਿਹੜੇ ਸੀਗੇ ਅੰਗਰੇਜ਼ ਜਿਹੜੇ ਸੀ, ਬ੍ਰਿਟਿਸ਼ ਜਿਹੜੇ, ਉਹ ਜਿੱਤ ਗਏ। ਉਹਨਾਂ ਨੇ ਪੂਰੇ ਭਾਰਤ ਦੇ ਉੱਤੇ ਆਪਣਾ ਕਬਜ਼ਾ ਕਰ ਲਿਆ। ਭਾਰਤ ਦੇ ਜਿਹੜੇ ਸਾਰੇ ਜਿਹੜੀਆਂ ਹੈਗੇ ਸੀਗੀਆਂ ਇਲਾਕੇ ਸੀ ਤੇ ਰਿਆਸਤਾਂ ਸੀ, ਉਹਨਾਂ ਸਾਰਿਆਂ ਨੂੰ ਹਰਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ, ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਉਹਨਾਂ ਤੇ ਕਬਜ਼ਾ ਕਰ ਲਿਆ, ਠੀਕ ਹੈ। ਹੁਣ ਪੂਰੀ ਤਰ੍ਹਾਂ ਜਿਹੜਾ ਵਾ ਭਾਰਤ ਦੇ ਵਿੱਚ ਉਹ ਈਸਟ ਇੰਡੀਆ ਕੰਪਨੀ ਜਿਹੜੀ ਬ੍ਰਿਟਿਸ਼ ਦੀ ਆ, ਉਹਨਾਂ ਦਾ, ਅੰਗਰੇਜ਼ਾਂ ਦਾ ਕਬਜ਼ਾ ਹੋ ਚੁੱਕਿਆ ਆ। ਹੁਣ ਉਹਨਾਂ ਦੇ ਕਬਜ਼ਾ ਹੋਣ ਤੋਂ ਬਾਅਦ ਕੀ ਹੁੰਦਾ ਆ ਕਿ ਉਹਨਾਂ ਨੂੰ ਆਪਣੀ ਜਿਹੜੀ ਆ ਪ੍ਰਸ਼ਾਸਨਿਕ ਬਣਤਰ ਦੀ ਲੋੜ ਪੈਂਦੀ ਆ। ਉਹਨਾਂ ਨੂੰ ਲੋੜ ਪੈਂਦੀ ਕਿ ਜੇ ਆਪਾਂ ਕੰਪਨੀ ਨੂੰ ਚੰਗੀ ਤਰ੍ਹਾਂ ਚਲਾਉਣਾ ਆ ਤੇ ਸਾਨੂੰ ਜਿਹੜਾ ਆ ਆਪਣਾ ਨੀਤੀਆਂ ਕੁਝ ਜਿਹੜੀਆਂ ਵਾ, ਸਾਰੇ ਸ਼ਾਸਨ ਪ੍ਰਬੰਧ ਨੂੰ ਚਲਾਉਣ ਦੇ ਲਈ ਨੀਤੀਆਂ ਤਿਆਰ ਕਰਨੀਆਂ ਪੈਣਗੀਆਂ। ਫਿਰ ਇਸ ਦੇ ਵਾਸਤੇ ਉਹਨਾਂ ਨੇ ਅਫ ਅਫਸਰਸ਼ਾਹੀ ਦੇ ਜਿਹੜਾ ਸੰਗਠਨ ਸੀ, ਉਹਦੀ ਵੀ ਉਹਨਾਂ ਨੇ ਜ਼ਰੂਰਤ ਮਹਿਸੂਸ ਕੀਤੀ ਤੇ ਉਹਦੇ ਲਈ ਉਹਨਾਂ ਨੇ ਜਿਹੜੇ ਸੀ ਕੁਝ ਸੰਵਿਧਾਨਕ ਐਕਟ ਜਿਹੜੇ ਉਹਨਾਂ ਨੇ ਬਣਾਏ। ਤੇ ਮੇਨ ਜਿਹੜੇ ਇਹਦੇ ਵਿੱਚ ਚਾਰ ਐਕਟ ਆਉਂਦੇ ਆ, ਕਿਹੜੇ ਕਿਹੜੇ ਆਉਂਦੇ ਆ? ਰੈਗੂਲੇਟਿੰਗ ਐਕਟ ਆਉਂਦਾ ਵਾ ਤੇ ਪਿਟਸ ਇੰਡੀਆ ਐਕਟ ਆਉਂਦਾ ਆ, ਚਾਰਟਰ ਐਕਟ ਆਉਂਦਾ ਅਠਾਰਾਂ ਸੌ ਤੇਤੀ ਤੇ ਚਾਰਟਰ ਐਕਟ ਆਉਂਦਾ ਅਠਾਰਾਂ ਸੌ ਤਰਵੰਜਾ। ਇਹ ਮੇਨ ਜਿਹੜੇ ਆ ਸੰਵਿਧਾਨ ਦੇ ਵਿੱਚ ਉਹਨਾਂ ਨੇ ਐਕਟ ਬਣਾਏ ਸੀ। ਤੇ ਬਾਕੀ ਉਹਨਾਂ ਨੇ ਇਸ ਤੋਂ ਬਾਅਦ ਜਿਹੜੀਆਂ ਸਿਵਲ ਸਰਵਿਸਿਜ਼ ਦੇ ਵਿੱਚ ਜਿਹੜੀਆਂ ਪ੍ਰਸ਼ਾਸਨਿਕ ਸੰਗਠਨ ਕੀਤਾ, ਉਹਦੇ ਵਾਸਤੇ ਉਹਨਾਂ ਨੇ ਸਿਵਲ ਸਰਵਿਸ, ਸੈਨਾ, ਪੁਲਿਸ ਤੇ ਨਿਆਂ ਵਿਵਸਥਾ, ਇਹਨਾਂ ਦੇ ਵਿੱਚ ਕੁਝ ਜਿਹੜੇ ਆ ਉਹਨਾਂ ਨੇ ਪਰਿਵਰਤਨ ਕੀਤੇ, ਕੁਝ ਸੁਧਾਰ ਕੀਤੇ। ਤੇ ਇਸ ਤਰ੍ਹਾਂ ਉਹਨਾਂ ਨੇ ਜਿਹੜਾ ਸੀ ਇੱਥੇ ਆਪਣਾ ਸਾਰਾ ਹੀ ਆਪਣਾ ਜਿਹੜਾ ਫੈਲਾ ਲਿਆ ਸਾਮਰਾਜ। ਹੁਣ ਇਹਦੇ ਲਈ ਜੇ ਤੇ ਤੁਸੀਂ ਆਪਾਂ ਅੱਜ ਸਿਰਫ ਇਸ ਲੈਸਨ ਦੇ ਐਮਸੀਕਿਊ ਹੀ ਡਿਸਕਸ ਕਰਨੇ ਆ, ਠੀਕ ਹੈ ਫਰੈਂਡਸ। ਤੇ ਜੇ ਤੁਸੀਂ ਇਸ ਦੀ ਥਿਊਰੀ ਵੀ ਪੜ੍ਹਨਾ ਚਾਹੁੰਦੇ ਹੋ, ਬਹੁਤ ਹੀ ਇੰਟਰਸਟਿੰਗ ਹੈ, ਬਹੁਤ ਹੀ ਛੋਟਾ ਜਿਹਾ ਲੈਸਨ ਹੈ, ਤੇ ਮੈਂ ਇਹਦੀ ਥਿਊਰੀ ਤੇ ਵੀਡੀਓ ਵੈਸੇ ਪਾ ਦਾਂਗੀ, ਪਰ ਆਪਾਂ ਆਫਲਾਈਨ ਇੱਕ ਆਪਣਾ ਵੱਖਰਾ ਜਿਹੜਾ ਪ੍ਰਾਈਵੇਟ ਬੈਚ ਵੀ ਸ਼ੁਰੂ ਕੀਤਾ ਆ। ਜੇ ਤੁਸੀਂ ਬੈਚ ਲੈਣਾ ਚਾਹੁੰਦੇ ਹੋ ਥਿਊਰੀ ਬੈਚ ਦਾ, ਤੇ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ, ਠੀਕ ਹੈ। ਤੇ ਸਭ ਤੋਂ ਪਹਿਲਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸਭ ਤੋਂ ਪਹਿਲਾਂ ਜਿਹੜਾ ਆਪਣਾ ਪਹਿਲਾ ਕੰਮ ਹੈ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਹੀ ਇਹਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਫਰੈਂਡਸ। ਇਹ ਤੁਹਾਡੀ ਬਹੁਤ ਹੀ ਕੰਮ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਆ। ਹੁਣ ਆਪਾਂ ਗੱਲ ਕਰਾਂਗੇ ਐਮਸੀਕਿਊ ਸ਼ੁਰੂ ਕਰਦੇ ਹਾਂ। ਫਸਟ ਐਮਸੀਕਿਊ ਸਾਡਾ ਹੈਗਾ ਆ, ਫਸਟ ਕੁਐਸਚਨ is ਕਿ ਰੈਗੂਲੇਟਿੰਗ ਐਕਟ ਕਦੋਂ ਪਾਸ ਹੋਇਆ? ਰੈਗੂਲੇਟਿੰਗ ਐਕਟ ਕਦੋਂ ਪਾਸ ਹੋਇਆ? ਤਾਂ ਰੈਗੂਲੇਟਿੰਗ ਐਕਟ ਜਿਹੜਾ ਪਾਸ ਹੋਇਆ ਸੀ, ਉਹ ਹੋਇਆ ਸੀ ਸਤਾਰਾਂ ਸੌ ਤਿਹੱਤਰ ਈਸਵੀ ਨੂੰ। Next question is, Pitt's India Act ਕਦੋਂ ਪਾਸ ਹੋਇਆ? When was Pitt's India Act passed? ਤੇ ਇਹ ਕਦੋਂ ਪਾਸ ਹੋਇਆ ਸੀ? ਸਤਾਰਾਂ ਸੌ ਚੁਰਾਸੀ ਨੂੰ, ਸਤਾਰਾਂ ਸੌ ਚੁਰਾਸੀ ਦੇ ਵਿੱਚ। ਤੀਜਾ ਕੁਐਸਚਨ ਹੈ ਸਾਡੇ ਕੋਲ, ਐਕਟ ਅਨੁਸਾਰ, ਕਿਸ ਐਕਟ ਦੇ ਅਨੁਸਾਰ, ਇੱਥੇ ਕਿਸ ਨਹੀਂ ਮੈਂ ਲਿਖਿਆ, ਇੱਥੇ ਕਿਸ ਐਕਟ ਦੇ ਅਨੁਸਾਰ ਕੰਪਨੀ ਨੂੰ ਵਪਾਰ ਦਾ ਸਾਰਾ ਕੰਮ ਛੱਡਣ ਨੂੰ ਕਿਹਾ ਗਿਆ ਸੀ? According to which act company was asked to live leave its trading job? ਤੇ ਉਹ ਕਿਹੜੀ ਉਹ ਕਿਹੜਾ ਐਕਟ ਸੀ? ਉਹ ਐਕਟ ਸੀ ਚਾਰਟਰ ਐਕਟ ਅਠਾਰਾਂ ਸੌ ਤੇਤੀ। Then ਕਿਸ ਐਕਟ ਰਾਹੀਂ ਕਾਰਜਪਾਲਿਕਾ ਤੋਂ ਵਿਧਾਨਪਾਲਿਕਾ ਦੀ ਸਥਾਪਨਾ ਕੀਤੀ ਗਈ? ਕਿਸ ਐਕਟ ਰਾਹੀਂ ਕਾਰਜਪਾਲਿਕਾ ਤੋਂ ਵਿਧਾਨਪਾਲਿਕਾ ਦੀ ਸਥਾਪਨਾ ਕੀਤੀ ਗਈ ਸੀ? ਤਾਂ ਉਹ ਕੀਤੀ ਗਈ ਸੀ ਚਾਰਟਰ ਐਕਟ ਅਠਾਰਾਂ ਸੌ ਤਰਵੰਜਾ। Then ਇਹ ਐਕਟਾਂ ਦੇ ਨਾਂ ਆ, ਅਠਾਰਾਂ ਸੌ ਤਰਵੰਜਾ ਜਿਹੜੇ ਆ, ਮਤਲਬ ਇਹ ਕਿਹੜੇ ਸਾਲ ਦੇ ਵਿੱਚ ਇਹ ਐਕਟ ਬਣਾਏ ਗਏ ਸੀ, ਉਸੇ ਸਾਲ ਨੂੰ ਵੀ ਇਹਦੇ ਨਾਲ ਜੋੜ ਦਿੱਤਾ ਗਿਆ ਐਕਟਾਂ ਦੇ ਨਾਲ। ਹੁਣ ਇਹਨਾਂ ਐਕਟ ਦੇ ਬਾਰੇ ਵੀ ਆਪਾਂ ਥੋਰਲੀ ਪੜਾਂਗੇ ਕਿ ਐਕਟ ਕੀ ਸੀਗੇ, ਤਾਂ ਹੀ ਤੁਹਾਨੂੰ ਇਹ ਯਾਦ ਰਹਿਣਗੇ, ਤੇ ਉਹਦੇ ਲਈ ਤੁਹਾਨੂੰ ਥਿਊਰੀ ਕਲਾਸ ਦੇਖਣੀ ਪਵੇਗੀ, ਜਾਂ ਫਿਰ ਤੁਸੀਂ ਚੰਗੀ ਤਰ੍ਹਾਂ ਪੜ੍ਹਨਾ ਚਾਹੁੰਦੇ ਹੋ ਡੀਪਲੀ, ਤਾਂ ਤੁਸੀਂ ਸਾਡਾ ਆਫਲਾਈਨ ਜਿਹੜਾ ਆਨਲਾਈਨ ਹੀ ਬੈਚ ਹੈ, ਤੁਸੀਂ ਆਪਣਾ ਪੇਇੰਗ ਬੈਚ ਜਿਹੜਾ ਲੈ ਸਕਦੇ ਹੋ, ਪੇਡ ਬੈਚ ਲੈ ਸਕਦੇ ਹੋ। ਉਹਦੇ ਲਈ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। Then ਇਹ ਭਾਰਤ ਵਿੱਚ ਸਿਵਲ ਸੇਵਾਵਾਂ ਦਾ ਮੋਢੀ ਕਿਸ ਨੂੰ ਕਿਹਾ ਜਾਂਦਾ ਹੈ? ਭਾਰਤ ਵਿੱਚ ਸਿਵਲ ਸੇਵਾਵਾਂ ਦਾ ਮੋਢੀ ਸੀ ਲਾਰਡ ਕਾਰਨਵਾਲਿਸ। Then ਇਹ ਹੈਲਬਰੀ ਕਾਲਜ ਦੀ ਸਥਾਪਨਾ ਕਿਉਂ ਕੀਤੀ ਗਈ ਸੀ? ਤੇ ਹੈਲਬਰੀ ਕਾਲਜ ਦੀ ਸਥਾਪਨਾ ਜਿਹੜੀ ਸੀ, ਸਿਵਲ ਸੇਵਾਵਾਂ ਦੀ ਟ੍ਰੇਨਿੰਗ ਲਈ ਕੀਤੀ ਗਈ ਸੀ। ਸੱਤਵਾਂ ਕੁਐਸਚਨ ਹੈ ਹੈਲਬਰੀ ਕਾਲ ਸੱਤਵਾਂ ਕੁਐਸਚਨ ਹੈ ਜੀ, ਹੈਲਬਰੀ ਕਾਲਜ ਦੀ ਸਥਾਪਨਾ ਕਿਸ ਨੇ ਕੀਤੀ? ਕਿਸ ਨੇ ਕੀਤੀ ਸੀ? ਤਾਂ ਇਹ ਕੀਤੀ ਸੀਗੀ ਜੀ ਲਾਰਡ ਵਿਲੀਅਮ ਬੈਂਟਿੰਕ ਨੇ ਕੀਤੀ ਸੀ। ਹੈਲਬਰੀ ਕਾਲਜ ਦੀ ਜਿਹੜੀ ਸਥਾਪਨਾ ਸੀ, ਉਹ ਲਾਰਡ ਵਿਲੀਅਮ ਬੈਂਟਿੰਕ ਨੇ ਕੀਤੀ ਸੀ। ਸੰਘੀ ਲੋਕ ਸੇਵਾ ਕਮਿਸ਼ਨ ਦੀ ਸਥਾਪਨਾ ਕਦੋਂ ਹੋਈ ਸੀ? ਤਾਂ ਇਹ ਹੋਈ ਸੀ ਸਤਾਰਾਂ ਸੌ ਚੌਂਹਠ ਈਸਵੀ ਦੇ ਵਿੱਚ। Then ਨਹੀਂ ਫਰੈਂਡਸ, ਇਹ ਸਤਾਰਾਂ ਸੌ ਸੌਰੀ ਸੌਰੀ ਸੰਘੀ ਲੋਕ ਸੇਵਾ ਕਮਿਸ਼ਨ ਦੀ ਸਥਾਪਨਾ ਜਿਹੜੀ ਸੀ, ਉਹ ਉੱਨੀ ਸੌ ਪੈਂਤੀ ਦੇ ਵਿੱਚ ਹੋਈ ਸੀ। ਇਹ ਤੁਸੀਂ ਕਰੈਕਟ ਕਰ ਲਿਓ, ਸੌਰੀ ਬਾਈ ਮਿਸਟੇਕ ਮੇਰੇ ਕੋਲ ਸਤਾਰਾਂ ਸੌ ਚੌਂਹਠ ਬੋਲਿਆ ਗਿਆ। ਇਸ ਉੱਨੀ ਸੌ ਪੈਂਤੀ ਈਸਵੀ ਦੇ ਵਿੱਚ ਹੋਈ ਸੀ ਸੰਘੀ ਸੰਘੀ ਲੋਕ ਸੇਵਾ ਕਮਿਸ਼ਨ ਦੀ ਉੱਨੀ ਸੌ ਪੈਂਤੀ ਈਸਵੀ ਦੇ ਵਿੱਚ। Then ਨੇ ਭਾਰਤ ਸੈ ਭਾਰਤੀ ਸੈਨਿਕ ਸੈਨਾ ਵਿੱਚ ਸਭ ਤੋਂ ਉੱਚਾ ਅਹੁਦਾ ਕਿਹੜਾ ਪ੍ਰਾਪਤ ਕਰ ਸਕਦੇ ਸਨ? ਭਾਰਤੀ ਸੈਨਿਕ ਜਿਹੜੇ ਸੀ, ਸੈਨਾ ਦੇ ਵਿੱਚ ਸਭ ਤੋਂ ਉੱਚਾ ਜਾਂ ਫਿਰ ਜਿਹੜੀ ਅੰਗਰੇਜ਼ਾਂ ਦੀ ਜਿਹੜੀ ਸੈਨਾ ਸੀ ਉਸ ਟਾਈਮ ਦੀ, ਉਹਦੇ ਵਿੱਚ ਭਾਰਤੀਆਂ ਨੂੰ ਸਭ ਤੋਂ ਉੱਚਾ ਅਹੁਦਾ ਕਿਹੜਾ ਮਿਲਦਾ ਸੀ? ਮਿਲਦਾ ਸੀ ਸੂਬੇਦਾਰ ਦਾ। ਨੈਕਸਟ ਹੈ ਕਿ ਪਿੰਡ ਦੀ ਦੇਖਭਾਲ ਕੌਣ ਕਰਦਾ ਸੀ? ਪਿੰਡ ਦੀ ਦੇਖਭਾਲ ਕਰਦਾ ਸੀ ਜੀ ਚੌਂਕੀਦਾਰ।
ਚੌਂਕੀਦਾਰ ਜਿਹੜੇ ਸੀ ਉਹ ਪਿੰਡ ਦੀ ਦੇਖਭਾਲ ਕਰਦੇ ਸਨ। ਹੁਣ ਨੈਕਸਟ ਹੈ, ਬੰਗਾਲ ਵਿੱਚ ਜਿਊਰੀ ਪ੍ਰਣਾਲੀ ਦੀ ਸਥਾਪਨਾ ਕਿਸ ਨੇ ਅਤੇ ਕਦੋਂ ਕੀਤੀ ਸੀ? ਤੇ ਬੰਗਾਲ ਵਿੱਚ ਜਿਊਰੀ ਪ੍ਰਣਾਲੀ ਦੀ ਸਥਾਪਨਾ ਲਾਰਡ ਵਿਲੀਅਮ ਬੈਂਟਿੰਕ ਨੇ ਕੀਤੀ ਸੀ ਅਤੇ ਇਹ ਕੀਤੀ ਸੀ ਅਠਾਰਾਂ ਸੌ ਬੱਤੀ ਵਿੱਚ। ਨੈਕਸਟ ਜੀ, ਕਿਸ ਚਾਰਟ ਐਕਟ ਕਿਸ ਚਾਰਟ ਐਕਟ ਅਧੀਨ ਕਾਨੂੰਨਾਂ ਦਾ ਸੰਗ੍ਰਹਿ ਕਰਨ ਲਈ ਇੰਡੀਅਨ ਲਾਅ ਕਮਿਸ਼ਨ ਦੀ ਸਥਾਪਨਾ ਹੋਈ? ਤਾਂ ਉਹ ਕਿਹੜੇ ਚਾਰਟਰ ਐਕਟ ਦੇ ਅਧੀਨ ਹੋਈ ਸੀ? ਚਾਰਟਰ ਐਕਟ ਅਠਾਰਾਂ ਸੌ ਤੇਤੀ ਨੂੰ। ਫਿਰ ਨੈਕਸਟ ਕੁਐਸਚਨ ਹੈ, ਕਿਸ ਐਕਟ ਦੇ ਅਨੁਸਾਰ, ਇੱਥੇ ਐਕਟ ਜੀ, ਐਕਟ ਕਲਕੱਤੇ ਵਿੱਚ ਸਰਵਉੱਚ ਅਦਾਲਤ ਦੀ ਸਥਾਪਨਾ ਕੀਤੀ ਗਈ ਸੀ ਤੇ ਉਹ ਸੀ ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ ਦੇ ਅਨੁਸਾਰ। ਕੇਂਦਰੀ ਲੋਕ ਸੇਵਾ ਕਮਿਸ਼ਨ ਕਦੋਂ ਸਥਾਪਿਤ ਹੋਇਆ? ਉੱਨੀ ਸੌ ਛੱਬੀ ਈਸਵੀ ਦੇ ਵਿੱਚ। ਉਹ ਪਹਿਲਾ ਭਾਰਤੀ ਕੌਣ ਸੀ ਜੋ ਸਿਵਲ ਸਰਵਿਸ ਦੀ ਪ੍ਰੀਖਿਆ ਵਿੱਚ ਸਫਲ ਹੋਇਆ ਤੇ ਕਦੋਂ ਹੋਇਆ? ਉਹ ਸੀਗਾ ਸਤਿੰਦਰਨਾਥ ਟੈਗੋਰ। ਅਤੇ ਉਹ ਕਦੋਂ ਸਿਵਲ ਪ੍ਰੀਖਿਆ ਦੀ ਪ੍ਰੀਖਿਆ ਦੇ ਵਿੱਚ ਬੈਠਾ ਸੀ? ਅਠਾਰਾਂ ਸੌ ਤਿਹੱਤਰ ਤਰੇਹਠ ਦੇ ਵਿੱਚ। ਅਠਾਰਾਂ ਸੌ ਤਰੇਹਠ ਦੇ ਵਿੱਚ ਸਤਿੰਦਰਨਾਥ ਟੈਗੋਰ ਜਿਹੜਾ ਪਹਿਲਾ ਭਾਰਤੀ ਸੀ ਜੋ ਸਿਵਲ ਸਰਵਿਸ ਦੀ ਪ੍ਰੀਖਿਆ ਦੇ ਵਿੱਚ ਸਫਲ ਹੋਇਆ ਸੀ। ਸੋ ਫਰੈਂਡਸ, ਆਸ ਹੈ ਕਿ ਤੁਹਾਨੂੰ ਇਹ ਕੁਐਸਚਨ ਸਮਝ ਆ ਗਏ ਹੋਣਗੇ। ਤੁਸੀਂ ਆਪਣੀ ਆਪਣੇ ਅਕੋਰਡਿੰਗ ਜਿਸ ਤਰੀਕੇ ਨਾਲ ਵੀ ਤੁਹਾਨੂੰ ਸਮਝ ਲੱਗਦੀ ਆ, ਸਪੀਡ ਸੈੱਟ ਕਰ ਸਕਦੇ ਹੋ, ਠੀਕ ਹੈ। ਸਪੀਡ ਜਿਹੜੀ ਹੈ ਉਹ ਤੁਸੀਂ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਹੋ ਆਵਾਜ਼ ਦੀ, ਤੇ ਜਿੱਥੇ ਵੀ ਤੁਹਾਨੂੰ ਸਮਝ ਲੱਗਦਾ ਹੈ, ਇੱਕ ਇੱਕ ਪੁਆਇੰਟ ਪੰਜ ਤੇ ਸਮਝ ਲੱਗਦਾ ਹੈ ਜਾਂ ਦੋ ਤੇ ਲੱਗਦਾ ਹੈ ਜਾਂ ਇੱਕ ਪੁਆਇੰਟ ਬਾਰਾਂ ਤੇ ਲੱਗਦਾ ਹੈ, ਉਹ ਤੁਸੀਂ ਆਪਣੇ ਅਕੋਰਡਿੰਗ ਸੈੱਟ ਕਰ ਲਓ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਲਾਈਕ ਕਰੋ, ਕਮੈਂਟ ਕਰਕੇ ਆਪਣੇ ਵਿਚਾਰ ਦੱਸੋ। ਜੇ ਤੁਸੀਂ ਪੇਡ ਬੈਚ ਲੈਣਾ ਚਾਹੁੰਦੇ ਹੋ ਤੇ ਉਹ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਦੱਸਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜਾ ਹੈਗਾ ਆ ਆਲ ਪ੍ਰੈਸ ਬਟਨ, ਜਿਹੜਾ ਬੈਲ ਆਈਕਨ ਹੁੰਦਾ, ਉਹ ਜ਼ਰੂਰ ਦਬਾਇਓ। ਧੰਨਵਾਦ ਜੀ। ਇਹ ਤੁਹਾਡੇ ਜਿਹੜੇ ਕੁਐਸਚਨ ਆ ਉਹ ਪੀ ਐਸ ਟੈਟ ਦੇ ਵਾਸਤੇ ਆ, ਪੀ ਐਸ ਟੈਟ ਦੋ ਹਜ਼ਾਰ ਪੱਚੀ ਦੇ ਲਈ, ਠੀਕ ਹੈ। ਸੋ ਜਿਹੜੇ ਵੀ ਜਿਹੜੇ ਬੱਚਿਆਂ ਨੇ ਪੀ ਐਸ ਟੈਟ ਦੇਣਾ ਆ, ਇਹ ਵੀਡੀਓ ਤੁਸੀਂ ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਓ। ਤੁਹਾਡੇ ਜਿਹੜੇ ਵੀ ਸੰਗੀ ਸਾਥੀ ਹੈਗੇ ਆ, ਫਰੈਂਡਸ ਹੈਗੇ ਆ, ਉਹਨਾਂ ਨੂੰ ਪੀ ਐਸ ਟੈਟ ਦੀ ਜਿਹੜੀ ਤਿਆਰੀ ਕਰ ਰਹੇ, ਉਹਨਾਂ ਨੇ ਵੀਡੀਓ ਜ਼ਰੂਰ ਭੇਜਣਾ। Thanks ਜੀ।